ਫਤੇ ਬਲੌਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਮੋਗਾ ਜ਼ਿਲ੍ਹੇ ਵਿੱਚ ਮੋਗਾ ਵਿਖੇ ਸਾਰੇ ਹੀ ਇਕੱਤਰ ਤਹਾਂ ਸਾਡੇ ਹਲਕਾ ਨਿਹਾਲ ਸਿੰਘ ਵਾਲੇ ਤੋਂ ਹਲਕਾ ਚਾਰ ਸਰਦਾਰ ਬਲਦੇਵ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਔਰ ਬਾਗੇ ਪੁਰਾਣੇ ਤੋਂ ਬਾਈ ਗਰਜੰਟ ਸਿੰਘ ਜੀ ਔਰ ਸਾਡੇ ਧਰਮਕੋਟ ਹਲਕੇ ਤੋਂ ਦਾਤੇਵਾਲ ਸਾਹਿਬ ਅਤੇ ਮੋਗਾ ਤੋਂ ਸੰਧੂ ਸਾਹਿਬ ਤੇ ਸਾਰੇ ਹੀ ਚਾਰੇ ਹਲਕਿਆਂ ਦੇ ਸਾਰੇ ਨਮਾਇंदे ਇੱਥੇ ਤਕਰੀਬਨ ਅਸੀਂ ਇਕੱਠੇ ਆ ਔਰ ਸਾਡੇ ਐਨਆਰਆਈ ਭਰਾ ਕੋਲਿਆ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਜਿੰਨੇ ਵੀ ਭਰਾ ਇੱਥੇ ਕਤਰਤ ਹੋਏ ਅਸੀਂ ਧੰਨਵਾਦ ਕਰਦੇ ਆ ਆ ਸਾਨੂੰ ਬੜਾ ਹੀ ਇਸ ਗੱਲ ਦਾ ਬਹੁਤ ਜਿਆਦਾ ਮਨ ਨੂੰ ਹਿਰਦੇ ਹਰਦਾ ਸਾਡਾ ਬਲੁੰਦ ਰਹਿ ਗਿਆ ਜਿਹੜਾ ਪਿਛਲੇ ਦਿਨੀ ਅੰਤਰਮ ਕਮੇਟੀ ਨੇ ਜੋ ਮਤਾ ਪਾ ਕੇ ਸ੍ਰੀ ਕਾਲ ਤਖਤ ਸਾਹਿਬ ਦਾ ਜੱਥੇਦਾਰ ਸਾਹਿਬ ਘੋਰਾ ਨੂੰ ਫਾਰਕ ਕੀਤਾ ਬਹੁਤ ਹੀ ਅਫਸੋਸਜਨਕ ਹੈ ਕੋਈ ਸਮਾਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਦੇਖਦੇ ਹਾਂ ਰੋਮ ਦੇ ਪਾਪ ਦੇ ਨਾਲ ਸਾਡੇ ਇਸ ਅਹੁਦੇ ਦਾ ਜਿਹੜੀ ਤੁਲਨਾ ਕੀਤੀ ਜਾਂਦੀ ਸੀ ਪਰ ਇਸ ਤਰੀਕੇ ਨਾਲ ਹਟਾਏ ਜਾਣਾ ਉਤਾਰੇ ਜਾਣਾ ਇੱਕ ਸਾਡੇ ਲਈ ਮੈਂ ਸਮਝਦਾ ਬਹੁਤ ਹੀ ਵੱਡਾ ਜਿਹੜਾ ਕਿ ਮਨ ਉਠੇ ਸਪਹਚਾਉਣ ਵਾਲਾ ਫੈਸਲਾ ਔਰ ਮੈਂ ਇਹ ਜ਼ਰੂਰ ਬੇਰਵਾ ਦੇਵਾਂ ਕਿ ਸਾਡੇ ਇਤਿਹਾਸ ਵਿੱਚ ਅਕਾਲੀ ਫੂਲਾ ਸਿੰਘ ਜਿਹਾ ਦਰਸਰੀ ਅਕਾਲ ਤਖਤ ਸਾਹਿਬ ਬੜਾ ਸਤਿਕਾਰ ਸੀ ਉਹਨਾਂ ਦਾ ਔਰ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਕੋਈ ਵੋਟਾਂ ਨਹੀਂ ਸੀ ਲੋਕਾਂ ਤੋਂ ਲੈਣੀਆਂ ਉਸ ਸਮੇਂ ਮਹਾਰਾਜੇ ਸਨ ਤੇ ਉਹਨਾਂ ਨੂੰ ਵੀ ਥੰਮ ਨਾਲ ਬੰਨਿਆ ਸੀ ਔਰ ਉਹਨਾਂ ਦੇ ਨਾਲ ਦਿਲ ਖੋਲ ਕੇ ਮਦਦ ਵੀ ਉਹਨਾਂ ਦੀ ਕਰਦੇ ਸੀ ਪੰਥ ਪ੍ਰਸਤੀ ਇੰਨੀ ਜ਼ਿਆਦਾ ਸੀ ਜਦੋਂ ਧਰਮ ਜੁੱਧ ਹੁੰਦਾ ਸੀ ਮੂਹਰੇ ਹੋ ਕੇ ਲੜਦੇ ਸੀ ਬਹੁਤ ਇਸ ਗੱਲ ਦਾ ਅਫਸੋਸ ਮਹਿਸੂਸ ਹੋ ਰਿਹਾ ਇਸ ਗੱਲ ਦਾ ਕਿ ਸਾਡੀ ਉਸ ਪਰੰਪਰਾ ਨੂੰ ਉਸ ਸਥਾਨ ਨੂੰ ਜਿਹੜੀ ਢਾਹ ਲੱਗੀ ਹੈ ਮਹਾਰਾ ਰঞ্জੀਤ ਸਿੰਘ ਜੀ ਦੇ ਨਾਲ ਲੜਾਈ ਲੜਦੇ ਕਾਲੀ ਫੂਲਾ ਸਿੰਘ ਦੀ ਸ਼ਹਾਦਤ ਹੋਈ ਸੀ ਅਫਗਾਨਿਸਤਾਨ ਦੇ ਨਾਲ ਬਹੁਤ ਵੱਡਾ ਜੰਗ ਲੜਿਆ ਸੀਗਾ ਔਰ ਬਾਬਾ ਜੀ ਦੀ ਸ਼ਹਾਦਤ ਦੇ ਬਾਅਦ ਤਕਰੀਬਨ ਉੱਥੇ 22 ਪਿੰਡਾਂ ਦੀ ਜਿਹੜੀ ਜ਼ਮੀਨ ਜਾਇਦਾਦ ਆ ਉਹ ਉਹਨਾਂ ਦੇ ਨਾਮ ਉਹਨਾਂ ਦੇ ਸਮਾਧ ਦੇ ਨਾਮ ਤੇ ਲਿਖਾਈ ਸੀ ਇਹ ਇੱਕ ਬਹੁਤ ਵੱਡਾ ਮੈਂ ਸਮਝਦਾ ਸਾਡੇ ਉਸ ਬਹੁਤ ਵੱਡਾ ਇਤਿਹਾਸ ਹੈ ਉਹਨਾਂ ਦੇ ਬਾਅਦ ਬਾਬਾ ਹਨੂਮਾਨ ਸਿੰਘ ਜੀ ਜਿਹੜੇ ਉਹ ਜਸਧਰ ਸਿੰਘ ਅਕਾਲ ਤਖਤ ਸਾਹਿਬ ਬਣੇ ਔਰ ਉਹ ਵੀ ਲੜਦੇ ਲੜਦੇ ਤਕਰੀਬਨ 100 ਸਾਲ ਦੀ ਉਹਨਾਂ ਦੀ ਉਮਰ ਸੀ ਔਰ ਸਹਾਣੇ ਜਿਹੜਾ ਕਿ ਆਪਾਂ ਮੁਹਾਲੇ ਦੇ ਨਾਲ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਹੈ ਉੱਥੇ ਤਕਰੀਬਨ ਉਹ ਲੜਦੇ ਲੜਦੇ ਉਹਨਾਂ ਨੇ ਉੱਥੇ ਸ਼ਹਾਦਤ ਦਿੱਤੀ ਸੀ ਇਹ ਸਾਡੇ ਜਹੇਦਾਰਾਂ ਦੀ ਬਹੁਤ ਵੱਡੀ ਕੁਰਬਾਨੀ ਆਲਾ ਮੈਂ ਸਮਝਦਾ ਇਹ ਸਾਡੇ ਕੋਲ ਇਤਿਹਾਸ ਹੈ ਤੇ ਅੱਜ ਅਸੀਂ ਜਹੇਦਾਰ ਸਾਹਿਬ ਦੇ ਨਾਲ ਜਾਂ ਜਹੇਦਾਰ ਸਾਹਿਬ ਹੋਰਾਂ ਦੇ ਅਹੁਦੇ ਨਾਲ ਜੇ ਇਸ ਤਰ੍ਹਾਂ ਦਾ ਖਲਬਾੜ ਹੋਊਗਾ ਤੇ ਕੁਦਰਤੀ ਗੱਲ ਆ ਸਾਡੇ ਮਨਾਂ ਵਿੱਚ ਬਹੁਤ ਠੇਸ ਪਹੁੰਚੂਗੀ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਜਥੇਬੰਦੀ ਹੈ ਜਿਹੜੀ ਕਿ ਇਸ ਪਰੰਪਰਾ ਨੂੰ ਤਕੜਾ ਕਰਨ ਵਾਸਤੇ ਬਣਾਈ ਗਈ ਸੀ ਸਾ ਸੇਕਉਣਾ ਯੋਧਿਆ ਨੇ ਐਸਜੀਪੀਸੀ ਬਣਾਈ ਪ੍ਰਬੰਧਾਂ ਵਾਸਤੇ ਬਣਾਈ ਗਈ ਸੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਸੰਸਥਾਵਾਂ ਜਿਹੜੀਆਂ ਸਾਡੀਆਂ ਇਸ ਪੱਧਰ ਵਾਸਤੇ ਬਣਾਈਆਂ ਗਈਆਂ ਸੀ ਜੇ ਉਹਨਾਂ ਕਰਕੇ ਸਾਨੂੰ ਇਹ ਇਹ ਮਤਲਬ ਟਾ ਮਸੂਸ ਹੋ ਰਹੀ ਹੈ ਤੇ ਮੈਂ ਸਮਝਦਾ ਕਿਤੇ ਨਾ ਕਿਤੇ ਸਾਡਾ ਇਹ ਇਹਦੇ ਵਿੱਚ ਬਹੁਤ ਵੱਡਾ ਫਰਜ ਬਣਦਾ ਕਿ ਸਾਰੇ ਇਕੱਠੇ ਹੋ ਕੇ ਅਸੀਂ ਅੰਤਰਕ ਕਮੇਟੀ ਨੂੰ ਬੇਨਤੀ ਕਰੀਏ ਕਿ ਤੁਸੀਂ ਵੇਖੋ ਜੀ ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਪ੍ਰਧਾਨ ਐਸਜੀਪੀਸੀ ਰਹੇ ਉਹਨਾਂ ਨੇ ਵੀ ਉਹਦਾ ਛੱਡਿਆ ਇਹ ਕੋਈ ਮੈਂਬਰੀਆਂ ਜਿਆਦੇ ਪਟੀਆਂ ਨਹੀਂ ਪਰ ਐਜੀਪੀਸੀ ਦਾ ਪ੍ਰਧਾਨ ਉਸ ਤੋਂ ਵੀ ਕਿਤੇ ਸਤਿਕਾਰਯੋਗ ਅਹੁਦਾ ਹੈ ਉਹਨਾਂ ਨੇ ਵੀ ਇਸ ਗੱਲ ਕਰਕੇ ਛੱਡਿਆ ਸੀ ਪਾਸੇ ਹੋਏ ਸੀ ਲਾਂਬੇ ਹੋਏ ਸੀ ਸਤਿਕਾਰਯੋਗ ਨੇ ਸਾਡੇ ਆਗੂ ਸਹਿਬਾਨ ਤੇ ਮੈਂ ਸਮਝਦਾ ਕਿ ਸਾਨੂੰ ਉਸ ਪਰੰਪਰਾ ਨੂੰ ਤਕੜਾ ਕਰਨ ਵਾਸਤੇ ਇਹੋ ਜਿਹੇ ਵਿਅਕਤੀਆਂ ਦਾ ਸਾਥ ਦੇਣਾ ਚਾਹੀਦਾ ਔਰ ਨਾਲ ਮੈਂ ਬੇਨਤੀ ਜ਼ਰੂਰ ਕਰੂੰਗਾ ਸਰਦਾਰ ਮਨ ਮਨਪ੍ਰੀਤ ਸਿੰਘ ਜੀ ਈਆਲੀ ਸਾਹਿਬ ਜਿਨ੍ਹਾਂ ਨੇ ਆਪਦੇ ਵੱਲੋਂ ਪੂਰਾ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਜਿਸ ਤਰ੍ਹਾਂ ਦਾ ਵੀ ਉਹ ਸਮਾਂ ਮੂਹਰੇ ਸਾਨੂੰ ਦੇਣਗੇ ਤੇ ਉਸੇ ਤਰ੍ਹਾਂ ਅਸੀਂ ਉਸ ਉਸ ਪ੍ਰਬੰਧ ਆਪਦੇ ਵੱਲੋਂ ਪੂਰਾ ਕਰਾਂਗੇ ਔਰ ਅੱਜ ਅਸੀਂ ਸਾਰੇ ਮੁਗਲ ਜਲੇ ਵਾਲੇ ਭਾਵੇਂ ਇੱਕ ਨਮਾਣੇ ਇੱਕ ਸਿੱਖ ਤੇ ਨਮਾਣੇ ਸਿਪਾਹੀ ਹੋਣ ਦੇ ਨਾਤੇ ਅਸੀਂ ਆਪਣੀ ਫਰਜ਼ ਸਮਝਦੇ ਹੋਏ ਅਸੀਂ ਅੰਤਰਕ ਕਮੇਟੀ ਨੂੰ ਫੇਰ ਬੇਨਤੀ ਕਰਦੇ ਆਂ ਕਿ ਤੁਸੀਂ ਬੜੇ ਸੋਹਣਾ ਤੁਹਾਨੂੰ ਪ੍ਰਮਾਤਮਾ ਨੇ ਚਿਹਰਾ ਮੋਹਰਾ ਦਿੱਤਾ ਤੁਸੀਂ ਗੁਰਸਿੱਖ ਹੋ ਔਰ ਤਕਰੀਬਨ ਤੁਸੀਂ ਇਹ ਜ਼ਰੂਰ ਸੰਗਤਾਂ ਦੇ ਨਾਲ ਜੋ ਸੰਗਤਾਂ ਮਹਿਸੂਸ ਕਰ ਰਹੀਆਂ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਕਾਲਤਾਬ ਸਾਹਿਬ ਦੇ ਜਥੇਦਾਰ ਦੇ ਸੰਬੰਧਤ ਉਸ ਚੀਜ਼ ਨੂੰ ਤੁਸੀਂ ਆਪ ਜਰੂਰ ਫਿਰ ਤੋਂ ਰੀਥਿੰਕ ਕਰੋ ਦੁਬਾਰਾ ਵਿਚਾਰ ਕਰੋ ਅਸੀਂ ਇੱਕ ਵੱਡਾ ਇਕੱਠ ਵੀ ਇੱਥੇ ਕਰਾਂਗੇ ਔਰ ਵੱਡੇ ਇਕੱਠ ਵਿੱਚ ਸਮੂਲੀਅਤ ਸਾਰੇ ਭਰਾਵਾਂ ਨੂੰ ਦੇਵਾਂਗੇ ਅੱਜ ਤਕਰੀਬਨ ਅਸੀਂ ਸਿੰਪਲ ਜਿਹੀ ਕਿ ਮੀਟਿੰਗ ਸੱਦੀ ਸੀ ਜਿਹਦੇ ਵਿੱਚ ਅਸੀਂ ਬੜੇ ਆਪਦੇ ਹੋਰ ਅਗਰ ਸਹਿਬਾਨਾਂ ਨੂੰ ਅਸੀਂ ਸੱਦ ਨਹੀਂ ਸਕੇ ਅੱਜ ਸਮਾਂ ਬੜਾ ਸ਼ਾਰਟ ਸੀਗਾ ਪਰ ਮੈਂ ਬੇਨਤੀ ਕਰਦਾ ਕਿ ਤੁਸੀਂ ਤਕੜੇ ਹੋ ਕੇ ਸਾਰੇ ਸਾਥ ਦਿਓ ਔਰ ਕਾਲਤਾਬ ਸਾਹਿਬ ਦੀ ਇੱਕ ਉਹ ਸਮਰਯਾਦਾ ਨੂੰ ਉਸ ਸਥਾਨ ਨੂੰ ਉਹ ਸਰਬੋੱਚ ਜਿਹੜਾ ਸਥਾਨ ਆ ਸਾਡੇ ਦਿਲਾਂ ਵਿੱਚ ਮਨਾਂ ਵਿੱਚ ਸਾਡੀ ਆਤਮਾ ਵਿੱਚ ਵਸਿਆ ਹੋਇਆ ਸਾਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਉਹ ਮਹਾਨ ਸਥਾਨ ਹੈ ਉਹਨੂੰ ਆਪਾਂ ਸਮਰਪਿਤ ਹੋਈਏ ਤਕੜੇ ਹੋ ਕੇ ਉਹਨੂੰ ਤਕੜਾ ਕਰਨ ਵਾਸਤੇ ਔਰ ਸਾਰੇ ਸੰਸਾਰ ਦੇ ਵਿੱਚ ਉਹਦੀ ਸਲੋਤਾ ਵਾਸਤੇ ਆਪਦੀਆਂ ਜਿੱਥੇ ਕੁਰਬਾਨੀਆਂ ਦਿੱਤੀਆਂ ਸਿੱਖਾਂ ਨੇ ਉਹਦੇ ਵਾਸਤੇ ਆਪਾਂ ਹਾ ਦਾ ਨਾਰਾ ਜ਼ਰੂਰ ਮਾਰੀਏ ਬਹੁਤ ਬਹੁਤ ਧੰਨਵਾਦ ਭੁੱਲਾਂ ਚੁੱਕਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ